ਕੀ ਹੋਵੇਗਾ ਜੇਕਰ ਇੱਕ ਇਨਸਾਨ ਦੇ ਬੱਚੇ ਤੇ ਇੱਕ ਚਿੰਪੈਂਜੀ ਦੇ ਬੱਚੇ ਨੂੰ ਇਕੱਠਿਆਂ ਪਾਲਿਆ ਜਾਵੇ? ਇਹ ਦੇਖਣ ਦੇ ਲਈ ਸਾਇੰਟਿਸਟ ਨੇ ਇੱਕ ਐਕਸਪੈਰੀਮੈਂਟ ਕੀਤਾ। ਉਹਨਾਂ ਨੇ 7 ਮਹੀਨਿਆਂ ਦੇ ਚਿੰਪੈਂਜੀ ਗੋਆ ਨੂੰ ਲਿਆ ਤੇ ਇੱਕ 10 ਮਹੀਨਿਆਂ ਦੇ ਬੱਚੇ ਡੋਨਾਲਡ ਨੂੰ ਲਿਆ। ਉਹ ਇਸ ਦੇ ਉੱਪਰ ਐਕਸਪੈਰੀਮੈਂਟ ਕਰਨਾ ਚਾਹੁੰਦੇ ਸੀ ਕਿ ਜੇਕਰ ਚਿੰਪੈਂਜੀ ਇਨਸਾਨਾਂ ਦੇ ਵਿੱਚ ਰਹੇਗਾ ਤਾਂ ਕੀ ਉਹ ਇਨਸਾਨਾਂ ਦੀ ਤਰ੍ਹਾਂ ਸੋਚਣਾ, ਇਨਸਾਨਾਂ ਦੀ ਤਰ੍ਹਾਂ ਰਿਐਕਸ਼ਨ ਕਰਨਾ ਤੇ ਇਨਸਾਨਾਂ ਦੀ ਤਰ੍ਹਾਂ ਕੰਮ ਕਰਨਾ ਸਿੱਖ ਸਕੇਗਾ। ਇਸ ਲਈ ਉਹਨਾਂ ਨੇ ਐਕਸਪੈਰੀਮੈਂਟ ਨੂੰ ਸ਼ੁਰੂ ਕੀਤਾ। ਤਾਂ ਇਸ ਐਕਸਪੈਰੀਮੈਂਟ ਦੇ ਵਿੱਚ ਡੇਲੀ 12 ਘੰਟੇ ਡੋਨਾਲਡ ਤੇ ਗੋਆ ਦੇ ਉੱਪਰ ਐਕਸਪੈਰੀਮੈਂਟ ਕੀਤੇ ਜਾਂਦੇ ਤੇ ਫਿਰ ਉਹਨਾਂ ਦਾ ਰਿਐਕਸ਼ਨ ਟਾਈਮ ਚੈੱਕ ਕੀਤਾ ਜਾਂਦਾ ਕਿ ਉਹ ਕਿਸ ਤਰ੍ਹਾਂ ਰਿਐਕਟ ਕਰਦੇ ਨੇ। ਜਿਹੜਾ ਚਿੰਪੈਂਜੀ ਦਾ ਬੱਚਾ ਸੀ, ਉਸ ਨੂੰ ਇਨਸਾਨਾਂ ਦੀ ਤਰ੍ਹਾਂ ਨਵ੍ਹਾਇਆ ਜਾਂਦਾ, ਖਵਾਇਆ ਜਾਂਦਾ, ਕੱਪੜੇ ਪਵਾਏ ਜਾਂਦੇ। ਜਿਵੇਂ ਇਨਸਾਨ ਕੰਮ ਕਰਦੇ ਨੇ, ਉਸ ਨੂੰ ਉਵੇਂ ਕੰਮ ਕਰਨ ਦੇ ਲਈ ਕਿਹਾ ਜਾਂਦਾ ਤੇ ਉਸ ਤੋਂ ਕਰਵਾਇਆ ਜਾਂਦਾ। ਪਰ ਅਖੀਰ ਦੇ ਵਿੱਚ ਜੋ ਹੋਇਆ, ਉਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਜਿਹੜਾ ਕਿ ਚਿੰਪੈਂਜੀ ਸੀ, ਉਹ 2 ਸਾਲ ਦੇ ਬਾਅਦ ਇਨਸਾਨਾਂ ਵਾਲੀਆਂ ਹਰਕਤਾਂ ਤਾਂ ਨਹੀਂ ਸਿੱਖਿਆ, ਪਰ ਜਿਹੜਾ ਉਹ ਬੱਚਾ ਸੀ ਡੋਨਾਲਡ, ਉਹ 2 ਸਾਲ ਦੇ ਬਾਅਦ ਚਿੰਪੈਂਜੀ ਵਾਲੀਆਂ ਹਰਕਤਾਂ ਜ਼ਰੂਰ ਸਿੱਖ ਗਿਆ ਸੀ, ਕਿਉਂਕਿ ਉਹ ਚਿੰਪੈਂਜੀ ਦੇ ਵਾਂਗੂ ਹਰਕਤਾਂ ਕਰਨ ਲੱਗ ਗਿਆ ਸੀ, ਉਸ ਦੇ ਵਾਂਗੂ ਸਿਰ ਖੁਰਕਣ ਲੱਗ ਗਿਆ ਸੀ, ਉਸ ਦੇ ਵਾਂਗੂ ਬੋਲਣ ਲੱਗ ਗਿਆ ਸੀ। ਤੇ ਸਾਇੰਟਿਸਟ ਨੇ ਐਕਸਪੈਰੀਮੈਂਟ ਨੂੰ ਇੱਥੇ ਹੀ ਰੋਕ ਦਿੱਤਾ। ਜਿਹੜਾ ਕਿ ਗੋਆ ਸੀ, ਉਸ ਨੂੰ ਇੱਕ ਚਿੰਪੈਂਜੀ ਹਾਊਸ ਦੇ ਵਿੱਚ ਭੇਜ ਦਿੱਤਾ। ਇੱਕ ਮਹੀਨੇ ਬਾਅਦ ਉਸ ਦੀ ਉੱਥੇ ਮੌਤ ਹੋ ਗਈ। ਪਰ ਜਿਹੜਾ ਡੋਨਾਲਡ ਨਾਮ ਦਾ ਬੱਚਾ ਸੀ, ਉਸਨੇ 42 ਸਾਲ ਦੀ ਉਮਰ ਦੇ ਵਿੱਚ ਖੁਦ ਆਤਮ ਹੱਤਿਆ ਕਰ ਲਈ ਸੀ।